ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇੱਕ ਮੋਗੇ ਜ਼ਿਲ੍ਹੇ ਦੇ ਮਣਮੱਤੇ ਨਗਰ ਪਿੰਡ ਦੇ ਵਿੱਚ। ਮੈਂ ਰੋਡੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਹਾਂ ਤੇ ਇਹ ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਨਿੱਘ ਮਾਣ ਦਾ ਪਿੰਡ ਆ ਮਿੱਤਰੋ ਰੋਡੇ। ਰੋਡੇ ਪਿੰਡ ਦੇ ਵਿੱਚ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਦਾ ਕੰਮ ਆ। ਜਾਨਵਰ ਤੁਹਾਨੂੰ ਵਿਖਾਉਣੇ ਆ ਮਿੱਤਰੋ ਆਪਾਂ ਅੱਜ ਦੋ। ਕੀ ਇਹਨਾਂ ਦੀ ਡਿਟੇਲ ਆ, ਕਿਹੜੀ ਝੋਟੀ ਕਿੰਨੇ ਦਿਨਾਂ ਦੀ ਸੂਈ ਆ? ਜਿਹੜੀ ਸਾਹਮਣੇ ਤੁਸੀਂ ਝੋਟੀ ਦੇਖਦੇ ਪਏ ਮਿੱਤਰੋ, ਪ੍ਰੋਪਰ ਸੀਮਨ ਦੇ ਨਾਲ, ਪ੍ਰੋਪਰ ਰਿਕਾਰਡ ਦੇ ਨਾਲ ਮਿਲੂਗੀ। ਬਹੁਤ ਚੰਗੀ ਕੱਟੀ ਆ। ਕਿੰਨੇ ਦਿਨ ਹੋ ਗਏ ਸੂਈ ਨੂੰ? ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਭਰਾ, ਪੂਰੇ ਵਧੀਆ ਬਾਈ।
ਸਿਹਤਾਂ, ਘਰ ਪਰਿਵਾਰ ਵੀਰੇ? ਘਰ ਪਰਿਵਾਰ ਠੀਕ ਹੈ?
ਹਾਂਜੀ ਹਾਂਜੀ ਵੀਰੇ।
ਠੀਕ ਆ। ਵੱਡੇ ਬਾਈ, ਝੋਟੀ ਆ ਜਿਹੜੀ ਆਪਣੀ, ਇਹ ਕਿੰਨਵਾਂ ਸੂਆ ਬਾਈ?
ਹਾਂਜੀ ਵੀਰੇ। ਵੀਰੇ ਦੂਜਾ ਸੂਆ, ਚਾਰ ਦੰਦ ਆ, ਠੀਕ ਆ।
ਚਾਰ ਦੰਦ ਦਾ ਦੂਜਾ ਸੂਆ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ। ਪਹਿਲਾਂ ਫਿਰ ਇਹ ਛੋਟੀ ਉਮਰ ਦੀ ਸੂਪੀ ਹੋਣੀ ਆ।
ਹਾਂਜੀ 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 ਵੀਰੇ।
ਠੀਕ ਆ ਬਾਈ, ਠੀਕ ਆ। ਕਿੰਨਾ ਦੁੱਧ ਦੇਗੀ ਸੀ ਪਹਿਲੇ ਸੂਏ ਦੇ ਵਿੱਚ ਬਾਈ?
ਪਹਿਲੇ ਸੂਏ ਵੀਰੇ ਇਹਨੇ 12 ਕਿਲੋ ਦੁੱਧ ਦਿੱਤਾ।
ਠੀਕ ਆ ਵੀਰੇ, ਠੀਕ ਆ ਬਾਈ।
ਹਾਂ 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 ਵੀਰੇ ਆਪ ਡਾਇਮੰਡ ਦੀ ਆ, ਤੇ ਜਿਹੜੀ ਇਹਦੇ ਮਗਰ ਕੱਟੀ ਆ ਉਹ ਕੋਹੇਨੂਰ ਦਾ ਟੀਕਾ ਉਹਨਾਂ ਨੇ ਮੁੰਡੇ ਨੇ ਬਾਹਰੋਂ ਕਿਹਾ ਸੀਗਾ ਭਰਾਉਣ ਨੂੰ, ਹਨਾ, ਉਹ ਭਰਾਉਣਾ ਨੀਲੇ ਦਾ ਹੈਗਾ ਤੇ ਉਹਨਾਂ ਨੇ ਕਾਲੇ ਦਾ ਭਰਤਾ ਡਾਕਟਰ ਨੇ, ਲక్ష్ਮੀ ਡੇਅਰੀ ਫਾਰਮ ਵਾਲੇ ਕੋਹੇਨੂਰ।
ਇਹ ਕਿਹੜੇ ਸੀਮਨ ਦੀ ਆਪ ਦੱਸੋ ਜੀ? ਹਾਂਜੀ, ਠੀਕ ਆ, ਠੀਕ ਆ। ਇਹ ਕੋਈ ਅੱਛਾ, ਮਗਰ ਇਹਦੇ ਲక్ష్ਮੀ ਡੈਰੀ ਫਾਰਮ ਵਾਲੇ ਕੋਹੀਨੂਰ ਦੀ ਕੱਟੀ ਆ, ਹਨਾ?
ਹਾਂ ਕੱਟੀ ਆ। ਹਾਂਜੀ ਹਾਂਜੀ ਵੀਰੇ।
ਕੱਟੀ ਵਾਕਈ ਜੈਡ ਬਲੈਕ ਆ, ਹਨਾ ਬਾਈ?
ਹਾਂ ਹਾਂ ਕੱਟੀ ਬਹੁਤ ਸੋਹਣੀ ਬਈ।
ਹੂੰ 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 ਮੈਂ ਝੋਟੀ ਜਾਲੀ ਜੁਲੀ ਆ ਯਾਰ ਬਾਈ, ਹਨਾ?
ਝੋਟੀ ਵੀਰੇ ਬਹੁਤ ਜ਼ਿਆਦਾ ਠੰਡੀ ਸੀਲ ਆ। ਹਾਂ ਭਲਾਂ ਦੀ ਵੀਰੇ ਯਾਰ ਜਵਾਕ ਚੋਈ ਜਾਣ ਬੈਠੇ ਯਾਰ, ਹਨਾ।
ਵੀ ਐ ਮੂੰਹ ਫੜ ਕੇ, ਹਾਂ, ਜਾਲਾਪਣ ਬਹੁਤ ਆ, ਹਨਾ?
ਹਾਂ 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 ਵੀਰੇ 2 ਦਿਨ ਹੋ ਗਏ, ਅੱਜ ਦੂਜਾ ਦਿਨ ਹਨਾ।
ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਠੀਕ ਹੈ ਵੀਰੇ। ਕਿੰਨਾ ਕੁ ਬੋਲਾ ਹੋਊਗਾ ਬਾਈ?
ਹਾਂ ਬੋਲਾ ਵੀਰੇ ਹੈਗਾ 8-9 ਕਿਲੋ।
ਠੀਕ ਆ ਬਾਈ, ਠੀਕ ਆ।
ਹਾਂ ਹਾਂ ਹਾਂ
ਦੁੱਧ ਕੇ ਤੇ ਫਿਰ 14 ਕਿਲੋ ਦੁੱਧ ਦੇ ਜੂਗੀ ਬਾਈ ਅੱਜ?
ਦੇ ਦੂਗੀ, ਦੇ ਦੂਗੀ ਵੀਰੇ ਯਾਰ, ਹਨਾ। ਜੇ ਇਹਨੇ ਨਾ ਦਿੱਤਾ ਬਾਈ ਯਾਰ ਫਿਰ ਹੋਰ ਕਿਹੜੀ ਦੇਊ, ਹਨਾ।
ਤੋਰਾ ਲੇਵੇ ਲੂਵੇ ਦਾ ਲਵਾ। ਹੂੰ ਹੂੰ ਹਾਂ, ਕੱਟੀ ਚੱਲੋ ਹਜੇ ਭਲਾਂ 'ਚ ਆ, ਹਨਾ ਬਾਈ?
ਲੇਵਾ ਲੂਆ ਬਹੁਤ ਜ਼ਿਆਦਾ ਖੁੱਲਾ, ਹਨਾ। ਹਾਂ ਭਲਾ ਮਾੜਾ ਮੋਟਾ ਤਾਂ ਬਾਈ ਹੋ ਹੀ ਜਾਂਦਾ, ਹਨਾ।
ਸਾਫ ਹੋ ਕੇ ਸੈੱਟ ਹੋ ਜੂ ਪੂਰੀ, ਹਨਾ?
ਹਾਂ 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 ਹਾਂ
ਹੂੰ। ਤੇ ਬਾਈ ਹੁਣ ਮਤਲਬ ਚਵਾ ਚੂ ਕਿਵੇਂ, ਪੋਲਾ ਜਾਵਾਂ?
ਚਵਾ ਚੂ ਬਹੁਤ ਪੋਲਾ ਵੀਰੇ। ਹਾਂ ਹਾਂ ਹਾਂ
ਠੀਕ ਆ ਬਾਈ, ਠੀਕ ਆ। ਤੇ ਵੱਡੇ ਬਾਈ ਫਿਰ ਇਹਦਾ ਕੀ ਰੇਟ ਕਰਾਂਗੇ?
ਰੇਟ ਵੀਰੇ ਦਾ ਆਪਾਂ ਫੋਨ ਤੇ ਕਰ ਲਾਂਗੇ ਯਾਰ।
ਠੀਕ ਆ ਬਾਈ, ਓਕੇ।
ਹਾਂ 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 ਜੈ ਜੀ ਹੋਊ, ਜੈ ਜੀ।
ਜੈ ਜੀ ਹੋਊਗਾ ਇਹਦਾ, 2 2.5 ਤਾਂ ਨਹੀਂ ਮੰਗਦਾ?
ਨਹੀਂ ਨਹੀਂ ਵੀਰੇ, ਨਹੀਂ ਨਹੀਂ, ਜੈ ਜੀ ਹੋਊਗਾ।
ਹਾਂ, ਆਓ ਫਿਰ ਜਦੋਂ ਫੋਨ ਤੇ ਭਰਾਵਾ।
ਆਪਾਂ ਰੇਟ ਕਦੇ ਵੱਧ ਕੀਤਾ ਹੀ ਨਹੀਂ ਬਾਈ ਸਰ ਯਾਰ, ਅੱਗੇ ਵੀ ਪਸ਼ੂ ਵੇਚਦੇ ਹੀ ਆ, ਹਨਾ।
ਹਾਂ ਆ, ਧੰਨ ਦਾ ਰੇਟ ਕਰੇਗਾ।
ਹਾਂ ਕਿਉਂਕਿ ਆਪਣਾ ਤਾਂ ਇਹ ਹੁੰਦਾ ਸਿਸਟਮ ਵੀ ਕੋਈ 5-4 ਹਜ਼ਾਰ ਰੁਪਈਆ ਨਫਾ ਬਾਈ, ਇੰਨਾ ਹੱਕ ਵੀ ਆ, ਹਨਾ, ਇੰਨੇ ਪੈਸੇ ਲਾ ਕੇ, ਹਨਾ, ਮਿਹਨਤ ਆ ਯਾਰ, ਹਨਾ।
ਹਾਂ ਹਾਂ, ਇਹ ਤਾਂ ਚੱਲ ਦਿਹਾੜੀ ਬਣਨੀ ਚਾਹੀਦੀ। ਹੂੰ ਹੂੰ ਲੈ ਬਾਈ, ਲੇਵੇ ਲੂਵੇ ਲਓ ਵੱਡੀ ਖੁੱਲੀ ਡੋਲੀ ਆ, ਹਨਾ?
ਲੇਵਾ ਲੂਆ ਵੇਖ ਬਾਈ ਕਿੰਨਾ ਖੁੱਲਾ ਡੁੱਲਾ, ਹਨਾ।
ਹੂੰ ਧੁੱਪ 'ਚ ਇਹ ਵੀ ਨਹੀਂ ਜਾ ਕੇ ਖੁਸ਼, ਹਨਾ?
ਹਾਂ ਤਾਂ ਆਪਣੀ ਵੀਰੇ ਉਹ ਬੱਚਾ ਫਿਰ ਅੰਦਰ ਆਣਾ ਕੱਟੀ, ਉਹਦੇ ਕਰਕੇ ਅੰਦਰ ਨੂੰ ਜਾਂਦੀ ਆ, ਹਨਾ।
ਹੂੰ, ਲੈ ਲਿਆ ਬਾਈ। ਵਾਕਿਆ ਯਾਰ ਝੋਟੀ ਦਾ ਟਿਕਾਣਾ ਟਿਕੂਣਾ ਬਹੁਤ ਚੰਗਾ, ਹਨਾ?
ਲੇਵਾ ਲੂਆ ਵੇਖ ਬਾਈ ਤੂੰ, ਹਜੇ ਤਾਂ ਜਦੋਂ ਬਾਈ ਸਾਂਭ ਗਈ ਨਾ ਹਫਤਾ 10 ਦਿਨ, ਉਦੋਂ ਵੇਖੀ ਤੂੰ।
ਹੂੰ, ਉਦੋਂ ਗੱਲ ਹੋਰ ਹੋਊਗੀ, ਹਨਾ?
ਹਾਂ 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 ਬਿਲਕੁਲ ਬਾਈ ਬਿਲਕੁਲ।
ਥੱਲੋਂ ਵੀ ਤੇ ਉੱਤੋਂ ਵੀ। ਇਹ ਮੈਂ ਤਾਂ ਇੱਕ ਗੱਲ ਦੱਸਾਂ, ਲੇਵਾ ਨਹੀਂ ਲੈ ਕੇ ਝੋਟੀ ਤੋਂ ਤੁਰਿਆ 13-14 ਕਿਲੋ ਦੁੱਧ ਤੇ ਆ ਗਈ, ਗੁਆਂਢੀਆਂ ਦੀ ਨਜ਼ਰਾਂ ਲੱਗਿਆ ਕਰ ਬਾਈ ਇਹਨੂੰ, ਹਨਾ?
ਹਾਂ ਹਾਂ ਵੀਰੇ ਯਾਰ ਝੋਟੀ ਦਾ ਬਾਈ ਯਾਰ ਐਡਾ ਲੇਵਾ ਥੱਲੋਂ ਕਦੇ ਚਾਰ ਦੰਦ ਝੋਟੀ ਦਾ ਇਦਾਂ ਹੀ ਵੇਖਿਆ ਆਪਾਂ ਯਾਰ।
ਹੂੰ ਹੂੰ ਸਹੀ ਹੈ ਬਾਈ। ਤੇ ਕੱਟੀ ਵੀ ਮਗਰ ਪ੍ਰੋਪਰ ਸੀਮਨ ਵਾਲੀ ਆ ਗਈ।
ਹਾਂ ਪ੍ਰੋਪਰ ਸੀਮਨ ਨਾਲ ਆ ਵੀਰੇ।
ਚਲੋ ਕੋਹੇ ਨੂਰ ਥਾਣੋਂ ਕਿਹੜਾ ਮਾੜਾ ਹੁੰਦੀਆਂ, ਧੀਆਂ ਵੀ ਟੌਪ ਦਾ ਦੁੱਧ ਦਿੰਦੀਆਂ ਪਈਆਂ ਬਾਈ, ਹਨਾ?
ਹਾਂ ਹਾਂ ਬਿਲਕੁਲ ਬਿਲਕੁਲ ਬਾਈ। ਹਾਂਜੀ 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 ਬਾਈ।
ਤੇ ਇਹ ਸੀਗੀ ਬਾਈ ਇੱਕ ਨੰਬਰ ਤੇ, ਹਨਾ?
ਹਾਂਜੀ ਵੀਰੇ।
ਤੇ ਵੀਰੇ ਯਾਰ ਫਿਰ ਜਿਹੜੀ 2 ਨੰਬਰ ਤੇ ਕੱਟੀ ਖੜੀ ਆ ਬਾਈ?
ਜਿਹੜੀ ਵੀਰੇ 2 ਨੰਬਰ ਤੇ ਕੱਟੀ ਆ ਆਪਣੇ ਕੋਲੇ ਨੀਲੀ ਰਾਵੀ ਦੀ, ਇਹਦੀ ਉਮਰ ਆ ਤਕਰੀਬਨ ਵੀ 13-14 ਮਹੀਨੇ ਉਮਰ ਆ।
ਹਾਂ, ਠੀਕ ਆ ਵੀਰੇ।
ਠੀਕ ਹੈ ਜੀ, ਵੱਧ ਤੋਂ ਵੱਧ ਯਾਨੀ ਕਿ ਵੀ ਉਹਨਾਂ ਨੇ ਆਪਾਂ ਨੂੰ 14 ਦੱਸਿਆ, ਮਹੀਨਾ ਖੰਡ ਇੱਧਰ ਉੱਧਰ ਵੀ ਹੋ ਸਕਦਾ ਹੁੰਦਾ, ਕਿਉਂਕਿ ਵੀਰੇ ਵੇਚਣ ਵਾਲੇ ਨੇ ਤਾਂ ਕਹਿਣਾ ਹੁੰਦਾ ਹਨਾ।
ਹਾਂ ਜੀ ਜੀ। ਤੇ ਇਹ ਠੀਕ ਆ,
ਇਹ ਲੰਡੇ ਮਾਲੀ ਦੀ ਆ, ਲੰਗਿਆਂ ਨੇ ਪਿੰਡ ਚੋਂ ਖਰੀਦੀ ਆ, ਡਾਇਰੈਕਟ ਕ੍ਰਾਸ ਦੀ ਧੀ ਆ ਬਾਈ।
ਠੀਕ ਆ, ਡਾਇਰੈਕਟ ਕ੍ਰਾਸ ਦੀ ਹੈ।
ਹਾਂ, ਡਾਇਰੈਕਟ ਕ੍ਰਾਸ ਦੀ ਧੀ ਆ ਲੰਡੇ ਮਾਲੀ ਦੀ।
ਠੀਕ ਆ ਬਾਈ, ਇਹਨਾਂ ਦਾ ਮੁੱਲ ਦੱਸ ਦਈਏ ਵੀਰੇ ਯਾਰ।
ਹਾਂ, ਇਹਦਾ ਵੀ ਵੀਰੇ ਫੋਨ ਤੇ ਕਰ ਲਾਂਗੇ ਯਾਰ।
ਨਹੀਂ ਤਾਂ ਭੇਡ ਦੇ ਕੰਮ ਜਦੋਂ ਵੇਚਣੀ ਆ ਯਾਰ। ਚੱਲ ਇਹ ਤਾਂ ਮੰਨਿਆ ਤੇਰੀ ਗੱਲ, ਮੈਂ ਸਮਝਦਾ ਇੱਕ ਝੋਟੀ ਸਾਰੀ ਸੁਥਰੀ ਆ ਬਈ।
ਵੀਰੇ ਪਤਾ ਕੀ ਗੱਲ ਆ ਯਾਰ, ਮਗਰੋਂ ਤੈਨੂੰ ਪਤਾ ਜਾਨਵਰ ਲੈਣਾ ਹੁੰਦਾ ਯਾਰ, ਥੋੜ੍ਹਾ ਫਰਕ ਪੈ ਜਾਂਦਾ ਹਨਾ।
ਠੀਕ ਆ ਵੀਰੇ, ਠੀਕ ਆ ਬਾਈ, ਠੀਕ ਆ ਬਾਈ।
ਕੋਈ ਗੱਲ ਨਹੀਂ ਯਾਰ ਆਪਾਂ ਹਨਾ, ਹਾਂ ਫੋਨ ਤੇ ਕਰ ਲਾਂਗੇ, ਕੋਈ ਗੱਲ ਨਹੀਂ।
ਲੈ ਵੀ ਮਿੱਤਰੋ, ਇਹਦਾ ਮੁੱਲ ਬਾਈ ਫੋਨ ਦੇ ਉੱਤੇ ਕਰੂਗਾ ਤੁਹਾਡੇ ਨਾਲ ਤੈਅ।
ਬਾਕੀ ਵੀਰੇ ਜਿਹੜੇ ਸੀਮਨ ਦੀ ਹੈਗੀ ਆ ਹਨਾ, ਵੀ ਉਹ ਸੀਮਨ ਦਾ ਤੈਨੂੰ ਵੀ ਪਤਾ ਵੀ ਜਾਨਵਰ ਹਨਾ।
ਹਾਂ ਹਾਂ, ਕਿਆ ਬਾਤ ਆ। ਠੀਕ ਆ ਬਾਈ, ਕੱਟੀ ਦੇ ਸਿੰਗੀ ਸਿੰਗੀ ਅੰਗ ਉਂਗ ਬਹੁਤ ਚੰਗੇ ਆ ਨਾ ਬਾਈ।
ਹਾਂ ਬਾਈ ਯਾਰ ਬਹੁਤ ਜ਼ਿਆਦਾ ਚੰਗੀ ਹੈ ਕੱਟੀ ਕੁੱਟੀ, ਨਿੱਕਾ ਨਿੱਕਾ ਸਿੰਗ ਆ, ਉਹ ਹੁਣੇ ਵੇਲਾ ਮੋੜਦੀ ਆਉਂਦੀ ਹਨਾ।
ਹਾਂ, ਥੱਲੋਂ ਝੋਲੀ ਝਾਲੀ ਦੀ ਵੀ ਚੰਗੀ ਆ ਨਾ।
ਹਾਂ, ਲਿਓਟੀ ਡਿਊਟੀ ਬੜੀ ਚੰਗੀ ਹੈ ਵੀਰੇ ਕੱਟੀ ਦੀ।
ਲੈ ਵੀ ਮਿੱਤਰੋ, ਇਹਦਾ ਵੀ ਰੇਟ ਬਾਈ ਫੋਨ ਤੇ ਕਰੂਗਾ।
ਹਾਂ, ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਕਵਰ ਕਰਦੀ ਆ,
ਲੈ ਵੇਖ ਸਕਦੇ ਸਾਰੀ ਬਰੀਕੀ ਤੁਸੀਂ ਕੱਟੀ ਦੀ ਮਿੱਤਰੋ।
ਕਿਉਂਕਿ ਲੰਗਿਆਂ ਨੇ ਬਾਈ ਸੁਖਦੀਪ ਕੋਲੇ ਹੁੰਦਾ ਸੀਗਾ ਮਾਲੀ ਉਦੋਂ, ਤੇ ਉਹ ਡਾਇਰੈਕਟ ਛੱਡਦਾ ਸੀ ਹਨਾ।
ਹਾਂ ਠੀਕ ਆ ਵੀਰੇ, ਸੁਖਦੀਪ ਬਾਈ ਕੋਲ ਲੰਗੀਆਂ ਨੇ ਹੈ।
ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ। ਤੇ ਬਾਈ ਫਿਰ ਇਹ ਤਾਂ ਹੋ ਗਿਆ, ਤੇ ਕੱਟਾ ਵੀ ਯਾਰ ਵੇਚਣਾ, ਇਹ ਕਿੰਨੇ ਦਾ ਦੇ ਦੀ ਅੱਜ ਨਿਬੇੜ ਦੇ ਕੰਮ ਵੀ?
ਇੱਕ ਕੱਟਾ ਖੜਾ ਯਾਰ ਆਵੇ ਆਪਣੇ ਕੋਲੇ ਵੀਰੇ ਯਾਰ, 22 ਕੁ ਮਹੀਨਿਆਂ ਦਾ ਇਹ ਨਾ, ਤੇ ਸੂਰਜ ਦਾ ਆਪ ਆ, ਤੇ ਉਹ ਜਿਹੜਾ ਲక్ష్ਮੀ ਡੇਅਰੀ ਫਾਰਮ ਵਾਲਾ ਬਾਦਲ ਫਾਰਮ ਤੇ ਨਹੀਂ ਬੋਰਡ ਹੋਇਆ ਸੀਗਾ, ਉਹਦਾ ਦੰਦਾਂ ਤੋਂ ਖੀਰਾ ਹੀ ਆ ਵੀਰੇ ਯਾਰ।
ਹਾਂ ਹਾਂ ਹੂੰ ਹੂੰ ਹਾਂ ਹਾਂ, ਠੀਕ। ਕਿੰਨੇ ਦਾ ਦੇਣਾ ਵੀਰੇ?
75,000 ਮੁੱਲ ਕਰਦੇ ਆ, 70,000 ਦਾ ਦੇ ਦਾਂਗੇ ਯਾਰ।
ਹੋਰ ਥੋੜਾ ਜਿਹਾ ਮਾਣ ਤਾਣ ਕਰਦੇ ਤਾਂ ਵੇਚ ਦਿੰਦੇ ਆ।
ਬਾਈ ਯਾਰ ਜਾਇਜ਼ ਹੀ ਆ ਭਰਾ, ਪ੍ਰੋਪਰ ਸੀਮਨ ਵਾਲਾ ਐਡਾ ਬੱਚਾ ਕਦੋਂ ਮਿਲਦਾ ਹੋਣੀ ਯਾਰ ਹਨਾ।
ਮੈਂ ਮੰਨਦਾ ਗੱਲ ਤੇਰੀ, ਜਿੰਨੇ ਮੰਨ ਲਾ ਹੁਣ ਉਹਨੂੰ ਲੈ ਕੇ ਜਾਣਾ ਉਹਨੇ ਗਾਂਹ ਬਾਅਦ ਮਿੱਤਰੋ ਵੀ ਇਹ ਜਾਨਵਰ ਤੇ ਆ ਵੀ ਮੈਂ ਵੇਚਣੀ ਫਿਰ ਲੰਡੀ ਵੀ।
ਹਾਂ, ਇਹ ਫਿਰ ਘਰੇ ਇੱਕ ਦੁੱਧ ਪੀਣ ਨੂੰ ਰੱਖ ਲੈਣਗੇ ਹਨਾ।
ਠੀਕ ਹੈ, ਇਹ ਵੀ ਗੱਲ ਤਾਂ ਠੀਕ ਆ।
ਹਾਂ ਹਾਂ ਹਾਂ।
ਤੇ ਬਾਈ ਇਹ ਜਾਨਵਰ ਆ ਬਾਈ ਦੇ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ, ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ ਵਾ।